ਜਦੋਂ ਗੈਂਗਰੀਨ ਹੋ ਜਾਂਦੀ ਹੈ, ਉਦੋਂ ਟਾਈਮ ਸਿਰ ਹੀ ਅੰਗੂਠਾ ਕੱਟ ਦਈਏ ਤੇ ਚੰਗਾ ਨਹੀਂ, ਨਹੀਂ ਤਾਂ ਫਿਰ ਪੈਰ ਵੱਢਣਾ ਪੈਂਦਾ। ਉਹ ਨਾ ਵੱਢਾਂਗੇ ਤੇ ਗਿੱਟਾ ਵੱਢਣਾ ਪੈਂਦਾ, ਗਿੱਟਾ ਨਾ ਹੋਏਗਾ ਤੇ ਲੱਤ ਲਾਹਣੀ ਪੈਂਦੀ। ਹੁਣ ਲੱਤ ਲਾਹਣ ਤੱਕ ਨਾ ਜਾਈਏ। ਕਈ ਹਲਕੇ ਇੱਥੇ ਇਹੋ ਜਿਹੇ ਪਏ ਨੇ ਜਿੱਥੇ ਗੈਂਗਰੀਨ ਸ਼ੁਰੂ ਹੋਈ, ਉਹ ਟਾਈਮ ਸਿਰ ਸਟਿਚ ਲਾ ਲਓਗੇ ਫਿਰ ਠੀਕ ਹੋ ਜਾਏਗਾ। ਅੰਗੂਠਾ ਵੱਢਣ ਤੋਂ ਬਾਅਦ ਚਾਰ ਉਂਗਲਾਂ ਨਾਲ ਵੀ ਇਹ ਪਲੇਅਰ ਭੱਜ ਪੈਣੇ ਤਗੜੇ ਹੋ ਗਏ। ਆਪਣੇ ਤਗੜੇ ਨੇ ਪੰਜਾਬੀ ਅੰਗੂਠੇ ਸ਼ੰਗੂਠੇ ਤੇ ਖੁਸ਼ੀ ਨਾਲ ਆਪ ਹੀ ਲਾਹ ਲੈਂਦੇ ਕਿ ਉਹ ਕੇਸ ਕੂਸ ਬਣਾਉਣਾ ਹੁੰਦਾ। ਨਹੀਂ ਤੇ ਉਸ ਏਰੀਏ ਦੇ ਆ, ਸ਼ਾਮ ਨੂੰ ਉਹਨੇ ਤਿਆਰ ਹੋ ਕੇ ਆ ਜਾਣਾ, ਉਂਗਲ ਅੱਗੇ ਰੱਖ ਦੇਣੀ, ਮਾਰਨਾ ਦਰਾਟ ਲਾਹ ਕੇ ਪਾਸੇ ਕਰਨੀ। ਤੋ ਇਸ ਗੱਲ ਕਾਰਨ ਇਹ ਕੰਮ, ਉਹ ਵੇਖੋ ਉਹ ਦੋ ਵਾਲੇ ਉਹ ਉਹ ਵੇਖੋ ਦੋਨੋਂ ਹੀ ਹੈ। ਸੋ ਇਹਨਾਂ ਗੱਲਾਂ ਨਾਲ ਪੰਜਾਬੀ ਨਹੀਂ ਕਿਤੇ ਵੀ ਜਾਂਦੇ। ਤੁਸੀਂ ਹੱਥ ਆਪਣਾ ਕੰਮ ਆਪਾਂ ਸੈੱਟ ਕਰ ਲਈਏ, ਉਂਗਲਾਂ ਸ਼ੁੰਗਲਾਂ ਤੇ ਆਪਣੇ ਆਪ ਹੀ ਠੀਕ ਕਰ ਲੈਣਗੇ ਸਾਰੇ।
ਜਦ ਅੰਗੂਠੇ 'ਚ ਜ਼ਹਿਰ ਭਰ ਜਾਏ ਤਾਂ ਉਸ ਨੂੰ ਕੱਟ ਦੇਣਾ ਚਾਹੀਦਾ ਹੈ, ਵਰਨਾ ਬਾਅਦ 'ਚ ਪੈਰ ਕੱਟਣਾ ਪੈ ਸਕਦਾ ਹੈ, ਜਿਸ ਨਾਲ ਜ਼ਿਆਦਾ ਨੁਕਸਾਨ ਹੋਵੇਗਾ। ਕਾਂਗਰਸ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਨੂੰ ਸੁਣ ਕੇ ਤੁਸੀਂ ਸਮਝ ਸਕਦੇ ਹੋ ਕਿ ਇਸ਼ਾਰਾ ਕਿਹਦੇ ਵੱਲ ਹੈ। ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਪੰਜਾਬ ਕਾਂਗਰਸ 'ਚ ਘਮਸਾਨ ਹੈ। ਜਲੰਧਰ 'ਚ ਕਾਂਗਰਸ ਲੀਡਰਸ ਦੀ ਮੀਟਿੰਗ ਲੈਣ ਪਹੁੰਚੇ ਪੰਜਾਬ ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਤੇ ਪ੍ਰਤਾਪ ਸਿੰਘ ਬਾਜਵਾ ਨੇ ਸਿੱਧੂ ਦਾ ਨਾਮ ਲਏ ਬਿਨਾਂ ਇਸ਼ਾਰੇ ਇਸ਼ਾਰਿਆਂ 'ਚ ਚੇਤਾਵਨੀ ਦਿੱਤੀ ਹੈ।
सिद्धू साहब सिद्धू साहब को क्या कहना चाहते हैं, क्योंकि वो अलग चल रहे हैं थोड़ा सा?
नहीं, देखिए, वो भी हमारी नज़र में है। जो भी पार्टी के खिलाफ कोई कार्रवाई करता है उसको समय समय पर नोटिस भी दिया जा रहा है और जो सीनियर लीडरशिप हैं जो इधर उधर कर रही हैं उनको भी हमने नज़र में रखा और लीडरशिप को अपडेट उसके बारे में किया है। जो भी फैसला होगा बताया जाएगा।
ਨਵਜੋਤ ਸਿੰਘ ਸਿੱਧੂ ਦੇ ਲਈ ਕਾਂਗਰਸ 'ਚ ਅੱਛੇ ਦਿਨ ਨਹੀਂ ਚੱਲ ਰਹੇ। ਇਹ ਕਹਿਣਾ ਕਿ ਇਮਾਨਦਾਰ ਲੀਡਰਸ਼ਿਪ ਨੂੰ ਅਗਵਾਈ ਕਰਨੀ ਚਾਹੀਦੀ ਹੈ ਤੇ ਹੋਰ ਐਸੇ ਬਿਆਨ ਜਿਨ੍ਹਾਂ ਤੋਂ ਪੰਜਾਬ ਕਾਂਗਰਸ ਜਿਹੜੀ ਉਹ ਕਾਫੀ ਔਖੀ ਰਹਿੰਦੀ ਹੈ। ਹੋਰ ਤਾਂ ਹੋਰ ਕਾਂਗਰਸ ਦੇ ਸਾਂਸਦ ਰਵਨੀਤ ਬਿੱਟੂ ਤਾਂ ਇੱਥੋਂ ਤੱਕ ਕਹਿ ਚੁੱਕੇ ਨੇ ਕਿ ਜਾਂ ਤਾਂ ਅਸੀਂ ਜਾਂ ਸਿੱਧੂ।
ਹੁਣ ਜੇ ਦੋ ਭਰਾ ਲੜਦੇ ਆ ਤੇ ਇਹ ਇਹ ਫਾਦਰ ਤੇ ਮਦਰ ਨੇ ਸੋਚਣਾ ਨਾ ਵੀ ਇਹ ਘਰ 'ਚ ਰੋਜ਼ ਇੱਕ ਸ਼ਾਮ ਸਵੇਰੇ ਇਕੱਠੇ ਹੋ ਕੇ ਰੋਜ਼ ਇਹ ਲੜਦੇ ਆ ਤੇ ਕੰਮ ਕੋਈ ਕਰਦੇ ਨਹੀਂ, ਜੇ ਜਾਂਦੇ ਆ ਤਾਂ ਸਵੇਰੇ ਮੂਡ ਖਰਾਬ ਹੋ ਜਾਂਦੇ ਆ। ਤੇ ਇਹੋ ਜਿਹੀ ਬਿਆਨਬਾਜ਼ੀ ਜਿਹੜੀ ਹੁੰਦੀ ਆ, ਉਹਨਾਂ ਨੂੰ ਇੱਕ ਨੂੰ ਕਹਿਣ, ਭਾਈ ਤੂੰ ਆਪਣਾ ਬੈਠ, ਤੈਨੂੰ ਮੌਕਾ ਬਹੁਤ ਦੇਤਾ, ਤੇਰੀ ਪਰਫਾਰਮੈਂਸ ਜਿਹੜੀ ਜਿਹੋ ਜਿਹੀ ਸੀ ਉਹ ਸਾਨੂੰ ਪਤਾ ਹੈ। ਜੇ ਉਹ ਮੰਨਦਾ ਠੀਕ ਆ, ਨਹੀਂ ਫਿਰ ਪਾਰਟੀ ਦਾ ਜਿਹੜੀ ਸਾਰੇ ਜਿਹੜੀ ਇੱਕ ਇੱਕ ਇੰਡੀਕੇਸ਼ਨ ਆ ਸਾਫ਼ ਪਾਰਟੀ ਦੇ ਰਹੀ ਆ ਵੀ ਇਸ ਵਾਰ ਇਹ ਲੜਾਈ ਝਗੜਾ ਬੰਦ ਕਰੋ, ਇਹ ਇਹ ਹੁਣ ਨਹੀਂ ਚੱਲਣਾ ਵੀ ਤੂੰ ਵੀ ਰਹਿ, ਤੂੰ ਵੀ ਰਹਿ, ਤੇ ਕੱਢਣਾ ਹੀ ਪੈਣਾ ਕਿਸੇ ਨੂੰ ਬਾਹਰ।
ਕਿਸੇ ਨੂੰ ਬਾਹਰ ਕੱਢਣ ਪਰ
ਜਾਂ ਫਿਰ ਭਾਈ ਸਾਰੀ ਪਾਰਟੀ ਨੂੰ ਕਹੋ ਵੀ ਸਿੱਧੂ ਸਾਹਿਬ ਹੀ ਕਰਨਗੇ ਸਾਰਾ ਕੁਝ, ਜਾਂ ਸਿੱਧੂ ਸਾਹਿਬ ਨੂੰ ਕਹਿਣ ਵੀ ਇਹ ਸਾਰੀ ਪਾਰਟੀ ਕਰੇਗੀ, ਕਿਉਂਕਿ ਹੁਣ ਸਿੱਧੀ ਜਿਹੜੀ ਲਾਈਨ ਆ ਉਹ ਪਾਰਟੀ ਨੂੰ ਬੜੀ ਕਲੈਰਿਟੀ ਹੈ ਇਸ ਗੱਲ 'ਚ।
ਸੋ ਕੁੱਲ ਮਿਲਾ ਕੇ ਨਵਜੋਤ ਸਿੰਘ ਸਿੱਧੂ ਵੀ ਆਪਣੇ ਬਿਆਨਾਂ ਤੇ ਡਟੇ ਹੋਏ ਨੇ ਤੇ ਪੰਜਾਬ ਕਾਂਗਰਸ ਦੇ ਲੀਡਰਾਂ ਨੇ ਵੀ ਅੱਗੋਂ ਸਿੱਧੂ ਸਾਹਿਬ ਨੂੰ ਘੇਰਾ ਪਾ ਲਿਆ ਹੈ। ਅੱਗੇ ਗੱਲ ਕਿੱਥੇ ਮੁੱਕਦੀ ਹੈ, ਹਾਈ ਕਮਾਂਡ ਕੀ ਫੈਸਲਾ ਲੈਂਦੀ ਹੈ, ਲੈਂਦੀ ਵੀ ਹੈ ਜਾਂ ਨਹੀਂ, ਇਹ ਦੇਖਣ ਲਾਇਕ ਰਹੇਗਾ। ਬਾਕੀ ਤੁਹਾਨੂੰ ਕੀ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।